ਧੁੰਨਾ ਸਾਹਿਬ ਟਰਸਟ ਵਾਲਮੀਕੀ ਆਸ਼ਰਮ ਦੇ ਗੱਦੀ ਨਸ਼ੀਨ ਮਹੰਤ ਮਲਕੀਤ ਨਾਥ ਜੀ ਦੀ ਅਗਵਾਈ ਹੇਠ ਵਾਲਮੀਕ ਸਮਾਜ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਇੱਕ ਮੀਟਿੰਗ ਕੀਤੀ ਗਈ, ਜਿਸ ਮੌਕੇ ਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਨੇ ਆਖਿਆ ਕਿ ਜੇ ਲੋਕ ਐਸਸੀ ਭਾਈਚਾਰੇ ਦੀਆਂ ਆਈਡੈਂਟੀਟੀਆਂ ਲੈ ਕੇ ਸਰਕਾਰੀ ਨੌਕਰੀਆਂ ਤੇ ਬੈਠੇ ਹਨ, ਪੰਜਾਬ ਸਰਕਾਰ ਦੇ ਕੋਲੋਂ ਮੰਗ ਕੀਤੀ ਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਅਤੇ ਤਾਂ ਜੋ ਵਾਲਮੀਕ ਭਾਈਚਾਰੇ ਦੇ ਹੱਕ ਵਿੱਚ ਉਹਨਾਂ ਦੀ ਰੱਖਿਆ ਕੀਤੀ ਜਾ ਸਕੇ। ਇਸ ਮੌਕੇ ਤੇ ਜਗਦੀਸ਼ ਜੱਗੂ ਵੀ ਉਹਨਾਂ ਦਾ ਮੌਕੇ ਤੇ ਸ਼ਾਮਲ ਸਨ। AV Punjab News ਦੀ ਖਾਸ ਰਿਪੋਰਟ।
ਹਾਂਜੀ ਹਾਂਜੀ ਜੀ ਮਹਾਰਾਜ ਜੀ।
ਜੀ ਮਹਾਰਾਜ ਜੀ, ਜਿਹੜੀ ਅੱਜ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ ਜੀ, ਕੀ ਮਕਸਦ ਹੈ ਜੀ?
ਇਹਦਾ ਮਸਤਕ ਜੇ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਇਹਦਾ ਮਸਤਕ ਇਹ ਆ ਕਿ ਜੋ ਸਾਡੇ ਸਮਾਜ ਦੇ ਸਰਟੀਫਿਕੇਟ ਬਣਾ ਕੇ ਜਿਹੜੇ ਉਹ ਗਲਤ ਬਣਾ ਕੇ ਜਿਹੜੇ ਉਹ ਇਲੈਕਸ਼ਨ ਉਹਨਾਂ ਨੇ ਲੜੇ ਆ ਕਿ ਸਾਡੇ ਸਮਾਜ ਦੇ ਹੱਕਾਂ ਦੇ ਉੱਤੇ ਜਿਹੜਾ ਉਹ ਡਾਕਾ ਮਾਰਿਆ ਵਾ। ਇਹ ਜੱਗੂ ਸਾ- ਜੱਗੂ ਜੀ ਨੇ ਮੁਹਿੰਮ ਜਿਹੜੀ ਇਹ ਚਲਾਈ ਆ, ਇਹਦਾ ਜਿਹੜਾ ਸਾਰਾ ਸੰਤ ਸਮਾਜ ਔਰ ਸਾਡਾ ਸਾਰਾ ਸਮਾਜ ਜਿਹੜਾ ਉਹ ਇਹਦੇ ਸਮਰਥਨ 'ਚ ਖੜਾ ਵਾ। ਉਹਨਾਂ ਤੇ ਜਿਹੜੀ ਐਫ ਆਈ ਆਰ ਦਰਜ ਹੋਵੇ ਤੇ ਉਹਨਾਂ ਨੂੰ ਜਿਹੜਾ ਉਹ ਕਾਉਂਸਲਰ ਤੋਂ ਲਾਹਿਆ ਜਾਵੇ।
ਤੇ ਕੀ ਸਮਝਦੇ, ਕਾਫੀ ਦੇਰ ਤੋਂ ਅ, ਜੱਗੂ ਜੀ ਇਸ ਮੁਹਿੰਮ ਨੂੰ ਸ਼ੁਰੂ ਕੀਤਾ ਹੈ ਤੇ ਹਜੇ ਤੱਕ ਕੋਈ ਮਸਲਾ ਕਿਉਂ ਨਹੀਂ ਹੱਲ?
ਹਜੇ ਤੱਕ ਮਸਲਾ ਇਹ ਉਹ ਨਹੀਂ ਹੋ ਰਿਹਾ ਕਿ ਕਿਉਂਕਿ ਪ੍ਰਸ਼ਾਸਨ ਨੇ ਜਿਹੜੇ ਉਹ ਕੰਨਾਂ ਦੇ ਵਿੱਚ ਉਂਗਲੀਆਂ ਪਾਈਆਂ ਵਾ। ਅੱਜ ਉਹਨਾਂ ਦੀਆਂ ਉਂਗਲੀਆਂ ਖੋਲ੍ਹਣ ਵਾਸਤੇ ਜਿਹੜਾ ਸਮਾਜ ਜਿਹੜਾ ਇਕੱਠਾ ਹੋਇਆ ਵਾ। ਇਸ ਕਰਕੇ ਜਲਦੀ ਤੋਂ ਜਲਦੀ ਦੋ ਤਿੰਨਾਂ ਦਿਨਾਂ ਦਾ ਜਿਹੜਾ ਵਕਫਾ ਦਿੱਤਾ ਜਾਂਦਾ ਵਾ, ਇਹਨੂੰ ਜਲਦੀ ਤੋਂ ਜਲਦੀ ਕਰਨ, ਨਹੀਂ ਤੇ ਵੱਡਾ ਸੰਘਰਸ਼ ਜਿਹੜਾ ਉਹ ਭੰਡਾਰੀ ਪੁਲ ਤੇ ਬੈਠ ਕੇ ਹੋਏਗਾ।
ਮਹਾਰਾਜ ਮਹਾਰਾਜ ਜੀ, ਉਹ ਕੌਣ ਲੋਕ ਨੇ, ਕਿੰਨਾਂ ਨੇ ਇਹੋ ਜਿਹਾ ਕੀਤਾ?
ਜੱਗੂ ਜੀ, ਆਹ ਕਾਪੀਆਂ ਫੜਾਓ ਜਰਾ ਸਾਰਿਆਂ ਨੂੰ ਇੱਕ ਇੱਕ, ਫੋਟੋ ਕਰ ਲਈਏ ਜਰਾ।
ਉਹ ਲੋਕ ਹੈਗੇ ਇੱਥੋਂ ਦੇ, ਆਪਣੇ ਸ਼ਹਿਰ ਦੇ, ਅੰਮ੍ਰਿਤਸਰ ਦੇ ਹੀ ਆ, ਇਹ ਉਹਨਾਂ ਦੇ ਨਾਮ ਹੈ। ਹੂੰ ਹਾਂ, ਦੋ ਲੋਕ ਹੈ, ਇੱਕ ਮਜੀਠਾ ਰੋਡ ਦਾ, ਇੱਕ ਇੱਥੇ ਆਪਣਾ ਜਿਹੜਾ ਸਨੀ ਦੇ ਮੁਕਾਬਲੇ ਖੜਾ ਹੈ।
ਠੀਕ ਹੈ। ਟੋਟਲ ਕਿੰਨੇ ਲੋਕ ਹੈ ਨੇ? ਠੀਕ ਹੈ। ਕੋਈ ਪ੍ਰਸ਼ਾਸਨ ਨੂੰ ਟਾਈਮ ਦਿੱਤਾ ਜਾ ਰਿਹਾ ਇਹਨਾਂ ਦੇ ਖਿਲਾਫ?
ਹਾਂਜੀ, ਦੋ ਤਿੰਨ ਦਿਨ ਦਾ ਦੇਵਾਂਗੇ।
ਠੀਕ ਹੈ।
ਨਾਮ ਬੋਲ ਕੇ ਜਿਹੜੀ ਪ੍ਰੈਸ ਕਾਨਫਰੰਸ ਕਰਦੇ ਹੋ, ਕੀ ਕਹਿਣਾ ਚਾਹੋਗੇ ਜੀ?
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਅੱਜ ਜਿਹੜੀ ਇਹ ਪ੍ਰੈਸ ਵਾਰਤਾਲਾਪ ਹੋ ਰਹੀ ਆ, ਆਪ ਜੀ ਨੂੰ ਬੜੇ ਵਿਸਤਾਰ ਦੇ ਨਾਲ ਸਾਡੇ ਸੰਤ ਮਲਕੀਤ ਨਾਥ ਜੀ ਨੇ ਵੀ ਦੱਸਿਆ ਵਾ, ਓਮ ਪ੍ਰਕਾਸ਼ ਗੱਬਰ ਜੀ ਨੇ ਵੀ ਦੱਸਿਆ ਵਾ, ਔਰ ਉਹਨਾਂ ਦੇ ਨਾਲ ਨਾਲ All India Schedule Caste Federation ਤੋਂ ਸਾਡੇ ਜਿਹੜੇ ਹੈਗੇ ਆ ਭਰਾ ਸਾਡੇ ਵੱਡੇ, ਤੇ ਜਗਦੀਸ਼ ਕੁਮਾਰ ਜੱਗੂ ਜੀ ਨੇ ਵੀ ਦੱਸਤਾ ਵਾ ਕਿ ਇਹ ਜਿਹੜੀ ਮੁਹਿੰਮ ਛੇੜੀ ਆ, ਜਿਹੜੇ ਜਾਲੀ ਸਰਟੀਫਿਕੇਟ ਲਗਾ ਕੇ ਜਿਹੜੇ ਨੌਕਰੀਆਂ ਕਰ ਰਹੇ ਨੇ, ਇਹ ਸਾਡੇ ਸਮਾਜ ਦਾ ਜਿਹੜਾ ਹੱਕ ਆ, ਇਹ ਜਿਹੜੇ ਲੋਕ ਖਾ ਰਹੇ ਨੇ, ਉਹਨਾਂ ਨੂੰ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਸੀ ਕਿ ਜੇ ਹੱਕ ਨਹੀਂ ਪਿਆਰ ਨਾਲ ਦਿੱਤੇ ਜਾਂਦੇ ਤੇ ਫਿਰ ਉਹਨਾਂ ਨੂੰ ਖੋਹਣਾ ਪੈਂਦਾ। ਤੇ ਅੱਜ ਸਾਡੇ ਜਿਹੜੇ ਲੋਕ ਦੂਸਰੇ ਅਦਰ ਕਾਸਟ ਦੇ ਲੋਕ ਖਾ ਰਹੇ, ਉਹਨਾਂ ਕੋਲ ਅਸੀਂ ਆਪਣੇ ਹੱਕ ਲੈਣਾ ਚਾਹੁੰਦੇ ਹਾਂ ਵਾਪਸ। ਔਰ ਜਿਹੜੇ ਇਹਨਾਂ ਨੇ ਜਾਲੀ ਸਰਟੀਫਿਕੇਟ ਬਣਾਏ ਨੇ, ਇਹਨਾਂ ਲੋਕਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਔਰ ਇਸ ਮੌਕੇ ਦੇ ਉੱਤੇ ਮੈਂ ਪੂਰੇ ਆਪਣੇ ਸਮਾਜ ਨੂੰ ਬੇਨਤੀ ਕਰਦਾ ਕਿ ਸਾਨੂੰ ਇੱਕ ਮੰਚ ਤੇ ਆਉਣਾ ਚਾਹੀਦਾ, ਨਹੀਂ ਤੇ ਜਿਹੜੀ ਸਾਡੀ ਆਉਣ ਵਾਲੀ ਜਿਹੜੀ ਬੱਚਿਆਂ ਦੀ ਜਨਰੇਸ਼ਨ ਹੈ, ਪੜ੍ਹੀ ਲਿਖੀ ਆ, ਉਹਨਾਂ ਦੇ ਜੇ ਇੱਦਾਂ ਹੀ ਹੱਕ ਖੋਹੇ ਜਾਣਗੇ ਤੇ ਫਿਰ ਜਿਹੜੀਆਂ ਸਾਡੀਆਂ ਨੌਕਰੀਆਂ ਜੋ ਸਾਨੂੰ ਬਾਬਾ ਸਾਹਿਬ ਅੰਬੇਡਕਰ ਨੇ ਹੱਕ ਦਿੱਤੇ ਨੇ, ਉਹ ਫਿਰ ਇੱਦਾਂ ਹੀ ਖੋਹੇ ਜਾਣੇ ਆ। ਤੇ ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠਿਆਂ ਹੋਣਾ ਪੈਣਾ ਵਾ।
ਇਹ ਮੇਰਾ ਤੇ
ਔਰ ਜਿਹੜਾ ਸੋਮਵਾਰ ਇਹਨਾਂ ਨੇ ਜਿਹੜਾ ਭੁੱਖ ਹੜਤਾਲ ਦਾ ਜਿਹੜਾ ਭੰਡਾਰੀ ਪੁਲ ਤੇ ਜਿਹੜਾ ਰੱਖਿਆ ਵਾ ਧਰਨਾ ਪ੍ਰਦਰਸ਼ਨ, ਤੇ ਮੈਂ ਪੂਰੇ ਸਮਾਜ ਨੂੰ, ਐਸੀ ਸਮਾਜ ਨੂੰ ਬੇਨਤੀ ਕਰਾਂਗਾ ਉੱਥੇ ਵੱਧ ਚੜ੍ਹ ਕੇ ਪਹੁੰਚੋ ਔਰ ਇਹਨਾਂ ਲੋਕਾਂ ਤੇ ਜਿਹੜੀ ਕਾਰਵਾਈ ਕਰਾਈਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਜਾਲੀ ਸਰਟੀਫਿਕੇਟ ਬਣਾ ਕੇ ਜਿਹੜੇ ਸਾਡੇ ਹੱਕ ਲੈ ਰਹੇ ਆ, ਉਹਨਾਂ ਨੂੰ ਨੱਥ ਪੈ ਸਕੇ। ਜੈ
ਠੀਕ ਹੈ ਭਾਜੀ, ਜਿਹੜੀ
ਠੀਕ ਹੈ ਭਾਜੀ, ਜਿਹੜੀ ਅੱਜ ਪ੍ਰੈਸ ਵਾਰਤਾ ਕੀਤੀ ਜਾ ਰਹੀ, ਕੀ ਕਹਿਣਾ ਚਾਹੋਗੇ ਜੀ?
ਆਪਣੇ ਹੱਕਾਂ ਦੀ ਰਾਖੀ ਵਾਸਤੇ ਸਾਰੀ ਸਮਾਜ ਨੂੰ ਪੈਗਾਮ ਹੈ ਜੋ ਭਗਵਾਨ ਵਾਲਮੀਕ ਆਸ਼ਰਮ ਧੁੰਨਾ ਸਾਹਿਬ ਟਰਸਟ ਅਤੇ ਸੰਤ ਸਮਾਜ ਵੱਲੋਂ ਇੱਕ ਮੁਹਿੰਮ ਨੂੰ ਸਮਰਥਨ ਦੇਣ ਦੇ ਵਾਸਤੇ ਇਕੱਤਰ ਹੋਏ ਹਾਂ। ਜੋ ਸਾਡੇ ਜਗਦੀਸ਼ ਜੱਗੂ ਜੀ, ਜਿਹੜੇ ਕਿ ਲੋਕ ਸ਼ਡਿਊਲ ਕਾਸਟ ਸਰਟੀਫਿਕੇਟ ਬਣਾ ਕੇ ਕੌਂਸਲਰ ਦਾ ਇਲੈਕਸ਼ਨ ਲੜੇ ਹਨ, ਇੱਕ ਐਸਡੀਓ ਬਣਿਆ ਪਿਆ, ਟਾਈਮ ਜ਼ਰੂਰ ਲੱਗੇ, ਇਨਕੁਆਇਰੀ ਚੱਲਦੀ ਪਈ ਸੀ, ਲੇਕਿਨ ਅੱਜ ਸਾਰੇ ਹੀ ਸਮਾਜ ਨੇ ਜੱਗੂ ਜੀ ਦਾ ਸਮਰਥਨ ਕੀਤਾ ਹੈ ਕਿ ਜਾਲੀ ਜਿਹੜੇ ਲੋਕ ਜਿਹੜੇ ਝੂਠੇ ਸਰਟੀਫਿਕੇਟ ਬਣਾ ਕੇ ਸਮਾਜ ਦੇ ਹੱਕਾਂ ਤੇ ਡਾਕਾ ਮਾਰਦੇ ਹਨ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਵੇ, ਇਮੀਡੀਏਟਲੀ ਉਹਨਾਂ ਨੂੰ ਸਸਪੈਂਡ ਕੀਤਾ ਜਾਵੇ, ਜਿਹਦੇ ਨਾਲ ਆਪਣੇ ਹੱਕਾਂ ਨੂੰ ਅਸੀਂ ਅੱਗੇ ਲੈ ਕੇ ਚੱਲੀਏ। ਕੁਛ ਲੋਕ ਤੇ ਅਫਸਰੀਆਂ ਵੀ ਕਰਦੇ ਹਨ, ਕੋਈ ਰਿਟਾਇਰ ਵੀ ਹੋ ਗਏ ਹਨ, ਲੇਕਿਨ ਉਹਨਾਂ ਦੀ ਪੈਨਸ਼ਨ ਵੀ ਬੰਦ ਕਰਵਾਇਆ ਵਾ ਜੇ ਕਰਾਇਆ ਜਾਵੇਗਾ, ਸਸਪੈਂਡ ਵੀ ਕਰਵਾ ਕਰਾਇਆ ਜਾਵੇਗਾ। ਸਾਡੀ ਤਾਂ ਸਮਾਜ ਨੂੰ ਇਹੀ ਬੇਨਤੀ ਹੈ, ਆਓ ਆਪਣੇ ਹੱਕਾਂ ਦੇ ਵਾਸਤੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਓ। ਪ੍ਰਸ਼ਾਸਨ ਨੂੰ ਸਾਡੀ ਇਹੀ ਬੇਨਤੀ ਹੈ ਕਿ ਇਮੀਡੀਏਟਲੀ ਐਕਸ਼ਨ ਕਰਨ, ਜੇ ਨਹੀਂ ਤੇ ਦੋ ਤਿੰਨ ਦਿਨ ਦੇ ਵਿੱਚ ਜੋ ਧਰਨਾ ਹੈ ਭੰਡਾਰੀ ਪੁਲ ਦੇ ਉੱਤੇ ਸ਼ੁਰੂਆਤ ਕੀਤੀ ਜਾਵੇਗੀ, ਕਿਉਂਕਿ ਜੇਕਰ ਇਸ ਕੰਮ ਵੱਲ ਗੌਰ ਨਾ ਪ੍ਰਸ਼ਾਸਨ ਨੇ ਕੀਤੀ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਧੰਨਵਾਦ। ਜੈ ਵਾਲਮੀਕੀ, ਹਰ ਹਰ।
ਚੇਅਰਮੈਨ ਸਾਹਿਬ, ਇਹ ਪ੍ਰਸ਼ਾਸਨ ਨੂੰ ਤੁਸੀਂ ਨੌਲੇਜ ਚ ਲਿਆਂਦਾ ਹੈ ਇਹਨਾਂ ਦੇ ਬਾਰੇ?
ਬਿਲਕੁਲ, ਮੈਂ ਖੁਦ ਗਿਆ ਜੀ, ਐਸਡੀਐਮ ਦੇ ਦਫ਼ਤਰ ਗਿਆ, ਸਾਰੇ ਸਬੂਤ ਦਿੱਤੇ ਆ। ਉਹਨਾਂ ਦੇ ਸਬੂਤ ਦਿੱਤੇ ਆ ਕਿ ਉਹਨਾਂ ਨੇ ਰਾਜਪੂਤ ਦੇ ਸਰਟੀਫਿਕੇਟ ਬਣਾਏ ਵੇ ਪਹਿਲਾਂ, ਉਸ ਤੋਂ ਬਾਅਦ ਉਹ ਸ਼ਡਿਊਲ ਕਾਸਟ ਸਰਟੀਫਿਕੇਟ ਬਣਾ ਲਿਆ ਕਿ ਵਾਲਮੀਕੀ ਮਜ਼੍ਹਬੀ ਸਿੱਖ ਦਾ, ਜੋ ਬਰਦਾਸ਼ਤ ਤੋਂ ਬਾਹਰ ਹੈ।
ਚੇਅਰਮੈਨ ਸਾਹਿਬ, ਕਾਰਨ ਕੀ ਸਮਝਦੇ, ਕਿਉਂਕਿ ਤੁਸੀਂ ਇਹ ਪ੍ਰਸ਼ਾਸਨ ਨੂੰ ਮਿਲ ਕੇ ਸਬੂਤ ਵੀ ਦੇ ਦਿੱਤਾ, ਫਿਰ ਵੀ ਕਾਰਵਾਈ ਨਹੀਂ ਹੋ ਰਹੀ। ਜੱਗੂ ਜੀ ਵੀ ਕਾਫੀ ਦੇਰ ਤੋਂ ਲੱਗੇ।
ਕਾਰਵਾਈ ਹੋਏਗੀ। ਕਾਰਵਾਈ ਕਿਵੇਂ ਕਿੱਦਾਂ ਹੁੰਦੀ ਹੁੰਦੀ ਹੈ? ਕਾਰਵਾਈ ਦੇ ਲਾਸਟ ਜੋ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਹੱਕ ਦਿੱਤਾ ਹੈ ਕਿ ਆਪਣੇ ਹੱਕਾਂ ਦੇ ਵਾਸਤੇ ਬੋਲੋ, ਆਪਣੇ ਹੱਕਾਂ ਦੇ ਵਾਸਤੇ ਸੰਘਰਸ਼ ਕਰੋ, ਲੜੋ, ਇਕੱਠੇ ਹੋਵੋ। ਇਕੱਠਾ ਵੀ ਸਮਾਜ ਹੋ ਗਿਆ, ਸੰਘਰਸ਼ ਵੀ ਸ਼ੁਰੂਆਤ ਹੋ ਗਿਆ। ਇਹਦੇ ਵਾਸਤੇ ਅਸੀਂ ਸਮਾਜ ਨੂੰ ਇਹੀ ਬੇਨਤੀ ਕਰਦੇ ਹਾਂ, ਆਪਣੇ ਹੱਕਾਂ ਦੀ ਰਾਖੀ ਵਾਸਤੇ ਸਾਰਿਆਂ ਨੂੰ ਪੈਗਾਮ, ਆਓ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਣੇ ਹੱਕਾਂ ਦੇ ਵਾਸਤੇ ਲੜੀਏ, ਜਾਗਰਤੀ ਲੈ ਕੇ ਆਈਏ ਕਿ ਅੱਗੇ ਤੋਂ ਕੋਈ ਬੰਦਾ ਜਾਲੀ ਸਰਟੀਫਿਕੇਟ ਬਣਾ ਕੇ ਇਹੋ ਜਿਹੇ ਸਾਡੇ ਹੱਕਾਂ ਦੇ ਡਾਕਾ ਨਾ ਮਾਰੇ। ਧੰਨਵਾਦ।
ਜੱਗੂ, ਜਿਹੜੀ ਅੱਜ ਦੀ ਪ੍ਰੈਸ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੋਈ, ਉਹਦੇ ਬਾਰੇ ਦੱਸੋ।
ਰੁਕਿਓ, ਰੁਕਿਓ।
ਪਹਿਲਾਂ ਤਾਂ ਮੈਂ ਸਾਰੇ ਸਮਾਜ ਨੂੰ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਅੱਜ ਜਿਹੜੀ ਇਹ ਜਿਹੜੀ ਸਾਰੇ ਸਮਾਜ ਵੱਲੋਂ ਜਿਹੜੀ ਕਿ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਤੇ ਉਹ ਮੈਂ ਦੱਸਣਾ ਚਾਹੁੰਦਾ ਵਾਂ, ਜੋ ਵੀ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਬਾਬਾ ਜੀ ਦੇ ਹੁਕਮਾਂ ਦੇ ਨਾਲ, ਓਮ ਪ੍ਰਕਾਸ਼ ਜੀ ਗੱਬਰ ਜੀ ਦੇ ਹੁਕਮਾਂ ਦੇ ਨਾਲ, ਔਰ ਜਿਹੜੀਆਂ ਮੇਰੀਆਂ ਸੰਸਥਾਵਾਂ ਜਿਹੜੇ ਕਿ ਦਲਿਤ ਸੁਰੱਖਿਆ ਸੈਨਾ ਦੇ ਪ੍ਰਧਾਨ ਰਾਹੁਲ ਕੁਮਾਰ ਜੀ, ਰਾਹੁਲ ਜੀ ਤੇ ਜਿਹੜੇ ਸੁਮਿਤ ਕਾਲੀ ਜੀ ਆ, ਉਹ ਵੀ ਆਪਣੀ ਸੰਸਥਾ ਦੇ ਅੰਬੇਡਕਰ ਮਹਾ ਪੰਚਾਇਤ ਦੇ ਜਿਹੜੇ ਕਿ ਮੁੱਖ ਸੰਚਾਲਕ ਨੇ, ਉਹ ਵੀ ਸਾਡੇ ਵਿੱਚ ਸ਼ਾਮਲ ਹੋਏ ਨੇ। ਹੋਰ ਵੀ ਜਿਹੜੇ ਸਮਾਜ ਦੀਆਂ ਸੰਸਥਾਵਾਂ ਹਨ, ਉਹ ਵੀ ਸਾਰੀਆਂ ਇੱਥੇ ਮੌਜੂਦ ਹਨ। ਉਹਨਾਂ ਦੇ ਉਹਨਾਂ ਦੇ ਮਿਹਨਤ ਸਦਕਾ ਦੇ ਨਾਲ, ਉਹਨਾਂ ਦੇ ਸਮਰਥਨ ਦੇ ਨਾਲ ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਅੱਜ ਜਿਹੜੀ ਕੀਤੀ ਜਾ ਰਹੀ ਆ, ਉਹ ਅੱਜ ਜਿਹੜੀ ਜਿਹੜੇ ਕੁਝ ਇੱਕ ਕਾਂਗਰਸੀ ਕੌਂਸਲਰ ਹੈ ਇਕਵੰਜਾ ਨੰਬਰ ਵਾਰਡ ਦੀ ਸਰਦਾ ਦੇਵੀ, ਉਹਦਾ ਜਿਹੜਾ ਘਰ ਵਾਲਾ ਕਮਲ ਕੁਮਾਰ, ਜਿਹੜਾ ਆਪਣੇ ਆਪ ਨੂੰ ਪਹਿਲਵਾਨ ਸਮਝਦਾ, ਉਹਨਾਂ ਦੇ ਖਿਲਾਫ ਅੱਜ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਕਿਉਂਕਿ ਉਹ ਸਰਦਾ ਦੇਵੀ ਨੇ ਐਸਸੀ ਸਰਟੀਫਿਕੇਟ ਲਾ ਕੇ ਕੌਂਸਲਰ ਦੀ ਕਾਂਗਰਸ ਤੋਂ ਸੀਟ ਜਿੱਤੀ ਹੋਈ ਆ। ਤੇ ਜਿਹੜਾ ਕਮਲ ਕੁਮਾਰ ਆ, ਉਹ ਪਹਿਲਾਂ ਉਹ ਲਹਾਉਂਦਾ ਵਾ ਕਿ ਮੈਂ ਜੀ ਓ ਬੀ ਸੀ ਸੈੱਲ ਦਾ ਚੇਅਰਮੈਨ ਆ, ਉਹ ਮੈਂ ਸਾਰੇ ਸਬੂਤ ਦਿਖਾ ਰਿਹਾ। ਆਹ ਵੇਖੋ ਜੀ, ਇਹ ਕਮਲ ਕੁਮਾਰ ਪਹਿਲਵਾਨ ਆ, ਇਹ ਸੋਨੀ ਹੁਣਾਂ ਦੇ ਨਾਲ ਇਹਦੀ ਫੋਟੋ ਹੈਗੀ ਆ। ਇਹ ਕਹਿੰਦਾ ਵਾ ਕਿ ਮੈਨੂੰ ਓਮ ਪ੍ਰਕਾਸ਼ ਸੋਨੀ ਦੀ ਔਰ ਜਿਹੜੇ ਉਹਨਾਂ ਦਾ ਮੈਨੂੰ ਪੂਰਾ ਸਮਰਥਨ ਆ, ਮੇਰਾ ਕੋਈ ਕੁਛ ਵਿਗਾੜ ਨਹੀਂ ਸਕਦਾ, ਨਾ ਕੋਈ ਅਫਸਰ ਕਾਰਵਾਈ ਕਰ ਸਕਦਾ। ਇਹ ਕਮਲ ਕੁਮਾਰ ਜੀ, ਤੁਹਾਨੂੰ ਭੁਲੇਖਾ ਵਾ ਕਿ ਉਹਨਾਂ ਦੇ ਕਾਰਵਾਈ ਨਹੀਂ ਹੋ ਸਕਦੀ। ਸਭ ਕੁਝ ਹੋਏਗਾ, ਤੁਹਾਡੇ ਤੇ ਪਰਚਾ ਵੀ ਦਰਜ ਹੋਏਗਾ, ਤੁਹਾਡੀ ਸੀਟ ਵੀ ਕੈਂਸਲ ਕਰਾਵਾਂਗੇ, ਸਭ ਕੁਝ ਕਰਾਵਾਂਗੇ। ਇਹ ਤੁਹਾਨੂੰ ਭੁਲੇਖਾ ਵਾ। ਅਸੀਂ ਜਿੱਥੇ ਸਾਡਾ ਸਮਾਜ ਅੜ ਜਾਂਦਾ, ਉੱਥੇ ਅੜ ਜਾਂਦਾ ਵਾ, ਤੇ ਜਦੋਂ ਅਸੀਂ ਕਾਰਵਾਈ ਕਰਾਉਣ ਤੇ ਆਵਾਂਗੇ ਤੇ ਫਿਰ ਕਾਰਵਾਈ ਕਰਾ ਕੇ ਦੱਸਾਂਗੇ। ਤੇ ਇਹ ਵੇਖੋ ਜੀ, ਇਹ ਇਹ ਦਾ ਇਹ ਸਰਤਾ ਦੇਵੀ ਦਾ ਸਰਟੀਫਿਕੇਟ ਹੈ, ਐਸਸੀ ਸਰਟੀਫਿਕੇਟ।
ਇਹ ਵੇਖੋ, ਇਹ ਐਸਸੀ ਸਰਟੀਫਿਕੇਟ ਬਣਾਇਆ ਉਹਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ, ਸਤਾਰਾਂ ਦਸ ਦੋ ਹਜ਼ਾਰ ਤੇਈ ਦੇ ਵਿੱਚ ਬਣਿਆ ਸਰਟੀਫਿਕੇਟ, ਠੀਕ ਹੈ ਜੀ। ਤੇ ਇਹ ਹੈਗਾ ਜੀ ਕਮਲ ਕੁਮਾਰ ਦਾ।
ਇਹ ਕਦੋਂ ਬਣਾਇਆ ਸੀ ਜੀ ਉਹਨਾਂ?
ਇਹ ਵੀ ਬਣਿਆ ਜੀ, ਇਹ ਅ, ਇਹ ਵੀ ਬਣਿਆ ਜੀ ਇਹ ਦੋ ਮਈ ਦੋ ਹਜ਼ਾਰ ਸਤਾਰਾਂ ਦੇ ਵਿੱਚ।
ਤਾਂ ਲੱਗਦਾ ਨਹੀਂ ਇਲੈਕਸ਼ਨ ਲੜਨ ਕਰਕੇ ਹੀ ਉਹਨਾਂ ਨੇ ਸਰਟੀਫਿਕੇਟ?
ਹਾਂਜੀ ਹਾਂਜੀ, ਇਹ ਇਲੈਕਸ਼ਨ ਲੜਨ ਦੇ ਕਾਰਨ ਹੀ ਇਹ ਬਣਿਆ, ਕਿਉਂਕਿ ਪਹਿਲੇ ਉਹ ਓ ਬੀ ਸੀ ਸੈੱਲ ਦਾ ਚੇਅਰਮੈਨ ਸੀ, ਉਹਨੂੰ ਪਤਾ ਲੱਗ ਗਿਆ ਕਿ ਮੇਰੇ ਖਿਲਾਫ ਕੋਈ ਬੋਲਣ ਵਾਲਾ ਹੀ, ਮੈਂ ਐਸਸੀ ਸਰਟੀਫਿਕੇਟ ਬਣਾ ਕੇ ਆਪਣੀ ਘਰ ਦੀ ਨੂੰ ਇਲੈਕਸ਼ਨ ਲੜਾਵਾਂ, ਕਿਉਂਕਿ ਉਹ ਐਸਸੀ ਸੀਟ ਹੋਈ ਲੇਡੀਜ਼ ਵਾਸਤੇ, ਇਸ ਕਰਕੇ ਉਹਨੇ ਇਲੈਕਸ਼ਨ ਸੀ ਜਾਣ ਬੁੱਝ ਕੇ ਕੰਮ ਕੀਤਾ ਵਾ।
ਜਾਣ ਬੁੱਝ ਕੇ।
ਤੇ ਮੈਂ ਤੇ ਸਰਕਾਰ ਅੱਗੇ ਵੀ ਤੇ ਪ੍ਰਸ਼ਾਸਨ ਵੀ ਜਿਹੜਾ ਕਿ ਇਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕਰਦਾ। ਅੱਜ ਛੇ ਮਹੀਨੇ ਹੋ ਗਏ ਮੈਨੂੰ ਦਰਖਾਸਤਾਂ ਦਿੱਤੀਆਂ ਨੂੰ। ਇਹ ਵੇਖੋ, ਵੀਹ ਇੱਕ ਦੋ ਹਜ਼ਾਰ ਪੱਚੀ ਦੀ ਮੈਂ ਦਰਖਾਸਤ ਦਿੱਤੀ ਹੈ, ਕੋਈ ਕਾਰਵਾਈ ਨਹੀਂ।
ਸਮੇਂ ਦੇ ਪ੍ਰਧਾਨ ਜੀ?
ਕਾਰਵਾਈ ਇਸ ਕਰਕੇ ਨਹੀਂ ਹੋ ਰਹੀ ਕਿਉਂਕਿ ਕੁਝ ਕਾਂਗਰਸੀ ਉੱਚ ਕੋਟੀ ਦੇ ਜਿਹੜੇ ਲੀਡਰ ਨੇ, ਉਹ ਅਫਸਰਾਂ ਨੂੰ ਦਬਕੇ ਮਾਰਦੇ ਨੇ ਵੀ ਇਹਨਾਂ ਤੇ ਕਾਰਵਾਈ ਨਾ ਕਰੋ। ਦੇਖੋ, ਕਾਰਵਾਈ ਤੇ ਹੋਣੀ ਆ, ਚਾਹੇ ਉਹ ਲੀਡਰ ਉੱਚ ਕੋਟੀ ਦੇ ਹੋਣ, ਚਾਹੇ ਛੋਟੇ ਹੋਣ, ਕਾਰਵਾਈ ਅਸੀਂ ਕਰਾ ਕੇ ਛੱਡਾਂਗੇ। ਇਹਦੇ ਵਾਸਤੇ ਸਾਨੂੰ ਕਿਸੇ ਹੱਦ ਤੱਕ ਵੀ ਜਾਣਾ ਪਵੇ, ਅਸੀਂ ਉੱਥੇ ਜਾਵਾਂਗੇ। ਤੇ ਇੱਕ ਇਹਦੇ ਨਾਲ ਨਾਲ ਰਵਿੰਦਰ ਕੁਮਾਰ ਸ਼ਰਮਾ, ਉਹ ਇਸ ਵੇਲੇ ਤਰਨ ਤਾਰਨ ਦੇ ਵਿੱਚ ਐਸਡੀਓ ਮੌਜੂਦ ਲੱਗਾ ਆ ਤੇ ਉਹਨੇ ਵੀ ਐਸਸੀ ਸਰਟੀਫਿਕੇਟ ਲਾ ਕੇ ਨੌਕਰੀ ਹਾਸਲ ਕੀਤੀ ਆ ਤੇ ਐਸਸੀ ਸਰਟੀਫਿਕੇਟ ਲਾ ਕੇ ਪ੍ਰਮੋਸ਼ਨਾਂ ਲਈਆਂ ਨੇ। ਉਹ ਉਹਨੇ ਆਪਣੀ ਭੈਣ ਦਾ ਵੀ ਸਰਟੀਫਿਕੇਟ, ਆਪਣੀਆਂ ਭੈਣਾਂ ਦੇ ਵੀ ਸਰਟੀਫਿਕੇਟ ਲਾਏ ਹੋਣੇ, ਐਸਸੀ ਸਰਟੀਫਿਕੇਟ ਉਹਨੇ ਪੇਸ਼ ਕੀਤਾ ਆਪਣੀ ਭੈਣ ਦਾ। ਉਹਦੀਆਂ ਦੋ ਤਿੰਨ ਭੈਣਾਂ ਹੈਗੀਆਂ, ਉਹ ਵੀ ਐਸਸੀ ਸਰਟੀਫਿਕੇਟ ਲਾ ਕੇ ਸਰਕਾਰੀ ਨੌਕਰੀਆਂ ਦੇ ਲੱਗੀਆਂ ਹੋਈਆਂ ਨੇ। ਮੈਂ ਤੇ ਪ੍ਰਸ਼ਾਸਨ ਅੱਗੇ ਤੇ ਪੰਜਾਬ ਸਰਕਾਰ ਅੱਗੇ ਬੇਨਤੀ ਕਰਦਾ, ਪੰਜਾਬ ਸਰਕਾਰ ਜਿਹੜੀ ਆ ਉਹ ਕਹਿੰਦੀ ਆ ਕਿ ਅਸੀਂ ਅਸੀਂ ਜਿਹੜੇ ਆ ਬੜੇ ਸੁੱਚੇ ਸਾਚੇ ਢੰਗ ਦੇ ਨਾਲ ਅਸੀਂ ਸਰਕਾਰ ਚਲਾ ਰਹੇ ਹਾਂ, ਮਰ ਲੇਕਿਨ ਨਹੀਂ, ਉਹ ਵੀ ਉਹ ਵੀ ਕਿਤੇ ਨਾ ਕਿਤੇ ਇਹ ਇਸ ਮਾਮਲੇ ਦੇ ਵਿੱਚ ਸ਼ਾਮਿਲ ਲ- ਲ- ਲੱਗਦੇ ਨੇ ਮੈਨੂੰ ਹੋਰ, ਕਿਉਂਕਿ ਛੇ ਮਹੀਨੇ ਹੋ ਗਏ ਮੈਨੂੰ ਕਾਰਵਾਈ ਕਰਾਉਂਦਿਆਂ ਨੂੰ, ਪਰ ਕੋਈ ਕਾਰਵਾਈ ਨਹੀਂ। ਮੈਂ ਕਈ ਵਾਰੀ ਭੁੱਖ ਹੜਤਾਲ ਤੇ ਵੀ ਬੈਠਾ ਵਾਂ, ਮਰ ਲੇਕਿਨ ਕਹਿੰਦੇ ਆ ਕਿ ਪਰਚਾ ਦਰਜ ਹੋ ਜਾਏਗਾ, ਮਰ ਲੇਕਿਨ ਨਹੀਂ। ਇਸ ਵਾਰ ਮੈਂ ਸੋਮਵਾਰ ਵਾਲੇ ਦਿਨ ਸਾਰੇ ਵਾਲਮੀਕੀ ਸਮਾਜ ਨੂੰ ਲੈ ਕੇ ਔਰ ਜਿਹੜੀਆਂ ਜਿੰਨੀਆਂ ਸੰਸਥਾਵਾਂ ਮੇਰੇ ਸਮਰਥਨ ਦੇ ਵਿੱਚ ਹੈਗੀਆਂ ਵਾ, ਉਹਨਾਂ ਨੂੰ ਲੈ ਕੇ ਮੈਂ ਸੋਮਵਾਰ ਵਾਲੇ ਦਿਨ ਭੁੱਖ ਹੜਤਾਲ ਤੇ ਮੈਂ ਬਹਿ ਰਿਹਾ। ਉਸ ਦੇ ਵਿੱਚ ਕਿਉਂਕਿ ਮੈਂ ਹਾਰਟ ਦਾ ਮਰੀਜ਼ ਹਾਂ, ਮੇਰੇ ਤਿੰਨ ਸਟੰਟ ਵੀ ਪਏ ਨੇ, ਮੈਂ ਸ਼ੂਗਰ ਦਾ ਵੀ ਮਰੀਜ਼ ਹਾਂ। ਉਸ ਦੇ ਵਿੱਚ ਜੋ ਵੀ ਮੇਰਾ ਨੁਕਸਾਨ ਹੋਏਗਾ, ਜਦ ਤੱਕ ਇਹਨਾਂ ਦੇ ਪਰਚਾ ਨਹੀਂ ਦਰਜ ਹੋਏਗਾ, ਉਨੀ ਦੇਰ ਮੈਂ ਭੁ- ਭੁੱਖ ਹੜਤਾਲ ਤੇ ਬੈਠਾ ਰਵਾਂਗਾ ਔਰ ਵਿੱਚ ਉਸ ਦੇ ਦੌਰਾਨ ਮੈਨੂੰ ਜੋ ਵੀ ਮੇਰਾ ਕੋਈ ਨੁਕਸਾਨ ਹੋਏਗਾ, ਉਸ ਦਾ ਜ਼ਿੰਮੇਵਾਰ ਕਮਲ ਕੁਮਾਰ, ਸਰਦਾ ਦੇਵੀ ਕ- ਤੇ ਇਹ ਰਵਿੰਦਰ ਕੁਮਾਰ, ਉਹਦੀ ਭੈਣ ਤੇ ਐਸਡੀਐਮ ਤੇ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਇਹਨਾਂ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ।
ਜਿਹੜਾ ਰਵਿੰਦਰ ਕੁਮਾਰ ਹੈ ਸ਼ਰਮਾ, ਉਹਦੇ ਤੁਹਾਡੇ ਕੋਈ ਪੁਖਤਾ ਪ੍ਰੂਫ ਹੈਗੇ ਕਿ ਇਹ ਸ਼ਡਿਊਲ ਕਾਸਟ ਨਹੀਂ ਹੈਗਾ?
ਹਾਂਜੀ ਹਾਂਜੀ, ਮਹਾਰਾਜ, ਸਾਰੇ ਸਬੂਤ ਹੈਗੇ, ਸਾਰੇ ਸਬੂਤ ਨੇ। ਆ ਵੇਖੋ।
ਹਾਂਜੀ, ਮੌਜੂਦ ਹੈਗੇ, ਸਾਰਾ ਕੁਝ ਮੌਜੂਦ ਹੈਗਾ। ਉਹਦੇ ਮਹਿਕਮੇ ਨੇ ਵੀ ਉਹਦੇ ਮਹਿਕਮੇ ਨੇ ਵੀ ਲੈਟਰਾਂ ਪਾਈਆਂ।
ਮਜੀਠਾ ਰੋਡ ਰਹਿੰਦਾ ਵਾ।
ਦੇਖੋ, ਹਿਮਾਚਲ ਦਾ ਜਦੋਂ ਉਹਨੇ ਨੌਕਰੀ ਲਈ, ਹਿਮਾਚਲ ਦਾ ਸਰਟੀਫਿਕੇਟ ਲਾ ਕੇ ਨੌਕਰੀ ਆ, ਸਾਫ਼-ਸਾਫ਼ ਲਿਖਿਆ ਲਫ਼ਜ਼ਾਂ 'ਚ, ਹਿਮਾਚਲ ਦਾ ਸਰਟੀਫਿਕੇਟ ਲਾਇਆ। ਮੁੜ ਕੇ ਉਸਨੇ ਇੱਥੋਂ ਦੇ ਸਰਟੀਫਿਕੇਟ ਲਾ ਕੇ ਇਹ ਜਿਹੜੀ ਨਹਿਰੂ ਮਾਰਕੀਟ ਆ, ਇੱਥੇ ਜਿਹੜੀ ਮੰਡੀ ਆ, ਉਹਦੇ ਪਹਿਲਾਂ ਉੱਥੇ ਰਹਿੰਦਾ ਸੀ, ਅੱਜ ਕੱਲ੍ਹ ਉਹ ਉੱਥੇ ਜਗ੍ਹਾ ਕਿਤੇ ਹੋਰ ਲੈ ਲਈ ਆ ਉਹਨਾਂ ਨੇ। ਉੱਥੇ ਉਹ ਜਿਹੜੀ ਉਹਨਾਂ ਦੇ ਮਕਾਨ ਹੈ, ਮੌਜੂਦਾ ਮਕਾਨ ਹੈ, ਉੱਥੋਂ ਦਾ ਸਿਰਫ ਉਹ ਕਿਰਾਇਆ ਹੀ ਆਉਂਦੇ ਲੈਣ ਉੱਥੇ। ਤੇ ਉੱਥੋਂ ਦੇ ਸਾਰਿਆਂ ਨੇ ਸਾਰਿਆਂ ਨੇ ਉਹਨਾਂ ਨੇ ਵੀ ਐਫੀਡੇਵਿਟ ਸਾਨੂੰ ਦਿੱਤੇ ਆ। ਤੇ ਕਮਲ ਕੁਮਾਰ ਦੇ ਜਿਹੜੇ ਉਹਦੇ ਇਲਾਕੇ ਦੇ ਜਿਹੜੇ ਕੌਂਸਲਰ ਖੜੇ ਹੋਏ ਨੇ, ਹੋਰ ਵੀ ਜਿਹੜੇ ਸਮਾਜ ਦੇ ਬੰਦੇ ਨੇ, ਉਹਨਾਂ ਨੇ ਵੀ ਸਾਨੂੰ ਐਫੀਡੇਵਿਟ ਸਾਨੂੰ ਦਿੱਤੇ ਹੋਏ ਨੇ। ਚਾਰ ਚਾਰ ਐਫੀਡੇਵਿਟ ਕਮਲ ਕੁਮਾਰ ਦੇ ਖਿਲਾਫ ਨੇ ਤੇ ਚਾਰ ਹੀ ਐਫੀਡੇਵਿਟ ਰਵਿੰਦਰ ਕੁਮਾਰ ਦੇ ਨਾਲ ਨੇ।
ਰਵਿੰਦਰ ਕੁਮਾਰ ਦੇ।